ਹਾਂਜੀ, ਤੇ ਆਪਾਂ ਪਹੁੰਚੇ ਅੱਜ ਪਟਿਆਲੇ ਟਰੈਕਟਰ ਮਾਰਕੀਟ 'ਚ। ਇੱਥੇ ਆਪਾਂ ਟਰੈਕਟਰ ਦਾ ਸਮਾਨ ਜਿਹਾ ਲੈਣਾ ਸੀ। ਨਾਲ ਆਪਣੇ ਆਇਆ ਬਾਈ ਕਪਤਾਨ ਮੋਡੀਫਿਕੇਸ਼ਨ ਵਾਲੇ ਕੋਟ ਭਾਰੇ ਤੋਂ। ਤਾਂ ਜੀ ਇੱਥੇ ਕਬਾੜ ਕਬੂੜ ਬਹੁਤ ਪਿਆ, ਆਲਮੋਸਟ ਸਾਰੇ ਟਰੈਕਟਰਾਂ ਦਾ ਸਮਾਨ ਹੀ ਮਿਲ ਜਾਂਦਾ।
ਹਾਂਜੀ ਬਾਈ, ਤੇ ਆਪਾਂ ਲੈਣਾ ਸੀਗਾ ਫਾਰਮ ਟਰੈਕ ਦਾ, ਆਪਣੇ ਟਰੈਕਟਰ ਦਾ ਪਿਛਲਾ ਹਿੱਸਾ ਲੈਣਾ ਸੀਗਾ। ਤਾਂ ਬਈ ਕਬਾੜ 'ਚ ਦੇਖੋ ਬਹੁਤ ਕੁਛ ਖੜ੍ਹਾ ਯਾਰ, ਹਨਾ। ਆਪਾਂ ਉਹ ਚੀਜ਼ ਦੇਖ ਕੇ ਆਪਾਂ ਮੱਥਾ ਮਾਰਨਾ ਪੈਂਦਾ ਬਈ ਇੱਥੇ। ਇੱਥੇ ਬਈ ਮੈਂ ਕਪਤਾਨ ਬਾਈ ਫਿਰਦਾ ਵਿੱਚ ਹੀ, ਤੇ ਅਸੀਂ ਤੜਕੇ ਦੇ ਲੱਗੇ ਆ ਬਾਈ, ਤੜਕੇ ਦੇ ਲੱਗੇ ਆ। ਚਲੋ ਸਮਾਨ ਤਾਂ ਬਈ ਇੱਥੇ ਸਾਰਾ ਹੀ ਪਿਆ A to Z, ਕਿਹੜੇ ਮਰਜ਼ੀ ਟਰੈਕਟਰ ਦਾ ਲੈ ਕੇ ਜਾਓ ਆਓ, ਹਨਾ। ਗੱਲ ਬਈ ਐਂ ਵੀ ਅੱਡੋ ਅੱਡੀ ਰੇਟ ਨੇ ਸਾਰਿਆਂ ਦੇ, ਰੇਟ ਪਤਾ ਕਰਨੇ ਪੈਂਦੇ ਬਈ ਆ ਕੇ। ਤਾਂ ਬਈ ਆਪਾਂ ਨੂੰ ਜਿਹੜਾ ਆਪਾਂ ਨੂੰ ਚਾਹੀਦੀ ਸੀਗੀ ਚੀਜ਼ ਆਪਾਂ ਨੂੰ ਮਿਲ ਗਈ ਸੀਗੀ। ਤੇ ਆਪਾਂ ਬਾਈਆਂ ਨੂੰ ਕਿਹਾ, ਇਹਨਾਂ ਨੇ ਬਈ ਕ੍ਰੇਨ ਮਤਲਬ ਹਾਈਡਰੋਲਿਕ ਲਵਾ ਕੇ ਕਢਵਾ ਲਿਆ ਸੀਗਾ ਉਹ। ਤੇ ਇਹ ਬਈ ਇਹਨਾਂ ਨੇ ਹਾਈਡਰੋਲਿਕ ਮਤਲਬ ਇੱਥੇ ਰੱਖੀਆਂ ਹੁੰਦੀਆਂ ਨੇ ਆਪਦੀਆਂ ਹੀ, ਤੇ ਇਹ ਉੱਥੋਂ ਮਤਲਬ ਆਪਾਂ ਕਿਰਾਇਆ ਦੇ ਕੇ ਉੱਥੇ ਮਤਲਬ ਉਹ ਕੱਢ ਦਿੰਦੇ ਹੈਗੇ, ਵਿੱਚ ਹੀ ਹੁੰਦਾ ਮਤਲਬ ਸਾਰਾ ਕੁਛ, ਉਹ ਆਪ ਡੀਲਰ ਹੀ ਕਰਦੇ ਆ। ਤੇ ਇਹਨਾਂ ਨੇ ਵੀਰੇ ਜਿਹੜਾ ਆਪਾਂ ਨੂੰ ਪਸੰਦ ਆਇਆ ਸੀ, ਮਤਲਬ ਆਪਾਂ ਨੂੰ ਠੀਕ ਲੱਗਿਆ ਜਿਹੜਾ, ਉਹਨਾਂ ਨੇ ਕੱਢਤਾ ਸੀਗਾ ਬਾਹਰ। ਤੇ ਇਹ ਹਾਈਡਰੋਲਿਕ ਨਾਲ ਉਹ ਬਾਈ ਨੇ ਉਹ ਕਰਤਾ। ਤੇ ਬਾਈ ਜਿਹੜੇ ਇੱਥੇ ਕੰਮ ਕਰਦੇ ਨੇ, ਬਸ ਉਹ ਵੀਰੇ ਜਿਹੜੀ ਚੀਜ਼ ਚਾਹੀਦੀ ਹੁੰਦੀ ਹੈਗੀ ਉਹ ਚੀਜ਼ ਆਪਾਂ ਨੂੰ ਦੇ ਦਿੰਦੇ ਨੇ। ਤੇ ਬਾਕੀ ਜਿਹੜੀ ਉਹਨਾਂ ਦੀ ਚੀਜ਼ ਹੁੰਦੀ ਹੈ, ਮਤਲਬ ਜਿਹੜੀ ਆਪਾਂ ਨਹੀਂ ਲੈਤੀ ਹੁੰਦੀ, ਉਹ ਬਾਈ ਉੱਥੇ ਖੋਲ੍ਹ ਦਿੰਦੇ ਹੈਗੇ ਆਪਾਂ ਉਹਦੀਆਂ। ਤੇ ਬਾਈ ਕਈ ਵਾਰੀ ਐਂ ਵੀ ਹੁੰਦਾ, ਮਤਲਬ ਜਿਹੜੀ ਚੀਜ਼ ਆਪਾਂ ਨੂੰ ਪਸੰਦ ਆਈ ਹੁੰਦੀ ਉਹ 'ਚ ਕੋਈ ਚੀਜ਼ ਖਰਾਬ ਹੁੰਦੀ ਆ, ਤਾਂ ਬਈ ਉਹ ਰਿਪਲੇਸਮੈਂਟ ਵੀ ਕਰ ਦਿੰਦੇ ਆ, ਉੱਥੋਂ ਕਿਸੇ ਹੋਰ ਟਰੈਕਟਰ ਦੀ ਕੱਢ ਕੇ ਦੇ ਦਿੰਦੇ ਆ ਆਪਾਂ ਨੂੰ। ਮਤਲਬ ਆਪਾਂ ਨੂੰ ਜਿਹੜੀ ਚੀਜ਼ ਚਾਹੀਦੀ ਹੁੰਦੀ ਆ ਉਹ ਪੂਰੀ ਓਕੇ ਕਰਕੇ ਦੇ ਦਿੰਦੇ ਆ। ਜੇ ਤੁਸੀਂ ਵੀ ਮਤਲਬ ਆਪਦੇ ਟਰੈਕਟਰ ਵਾਸਤੇ ਜਾਂ ਕੋਈ ਵੀ ਸਮਾਨ ਚਾਹੀਦਾ, ਮੈਂ ਕਹਿਣਾ ਤੁਸੀਂ ਆ ਸਕਦੇ ਹੋ ਇੱਥੇ, ਕੋਈ ਸਮਾਨ ਦਾ ਘਾਟਾ ਨਹੀਂ ਬਾਈ, ਬਹੁਤ ਸਮਾਨ ਪਿਆ ਗਾ, ਜਿੰਨਾ ਮਰਜ਼ੀ ਲੈ ਕੇ ਜਾਓ। ਨਾਲੇ ਬਾਈ ਠੀਕ ਮਿਲ ਜਾਂਦਾ ਵਧੀਆ, ਤਾਂ ਇੱਕ ਵਾਰੀ ਆ ਕੇ ਜਾਇਓ, ਤੁਹਾਨੂੰ ਲੱਗ ਜੂ ਪਤਾ। ਲਓ ਜੀ, ਤਾਂ ਬਾਈ ਨੇ ਆਪਣਾ ਕਰਤਾ ਸੀ ਕੰਮ ਸ਼ੁਰੂ। ਇੱਕ ਤਾਂ ਆਪਾਂ ਵੀਰੇ ਮਗਰਾੜ ਨਹੀਂ ਸੀ ਲੈਤੇ ਤੇ ਇੱਕ ਆਪਾਂ ਰਿਮ ਨਹੀਂ ਸੀ ਲੈਤੇ। ਤਾਂ ਬਾਈ ਕੰਮ ਕਰਨ ਲੱਗ ਗਿਆ ਸੀਗਾ ਤੇ ਬਾਈ ਇਹਨੇ ਕੰਮ ਕਰਦਾ ਸੀ, ਅਸੀਂ ਇਹਨੇ ਬਾਈ ਹੋਰ ਮਤਲਬ ਆਸੇ-ਪਾਸੇ ਦੇਖਣ ਜਾ ਰਹੇ ਸੀਗੇ।
ਮਾਰਕੀਟ ਪਟਿਆਲਾ 'ਚ ਵੀਰੇ ਸਮਾਨ ਤਾਂ ਦੇਖੋ ਸਾਰੇ ਟਰੈਕਟਰ ਨਾਲ ਆਲਮੋਸਟ ਮਿਲ ਜਾਂਦਾ ਹੈਗਾ। ਸਾਰੇ ਟਰੈਕਟਰ ਇੱਥੇ ਅੱਡੋ ਅੱਡੀ ਡੀਲਰ ਨੇ ਬਾਈ, ਅੱਡੋ ਅੱਡੀ ਡੀਲਰਾਂ ਦੇ ਪ੍ਰਾਈਸ ਨੇ ਤੇ ਅੱਡੋ ਅੱਡੀ ਸਿਸਟਮ ਆ ਸਾਰਾ ਇੱਥੇ। ਮੰਨ ਲਓ ਕੋਈ ਮਹਿੰਗਾ ਕੋਈ ਸਸਤਾ ਜਾਂ ਕਿਵੇਂ ਵੀ ਲਾ ਲਓ। ਤੇ ਇੱਥੇ ਬਾਈ ਜਿਹੜੀ ਗੱਲ ਹੈ, ਪਰ ਜੇ ਕੋਈ ਬੰਦਾ ਸਮਾਨ ਲੈਣਾ ਆਉਂਦਾ ਨਾ, ਫ੍ਰੀ ਹੋ ਕੇ ਆਉਣਾ ਪੈਂਦਾ। ਐ ਨਹੀਂ ਵੀ ਇੱਥੇ ਕਾਹਲੀ ਮਚਾ ਕੇ ਜਾਂ ਕਾਹਲੀ ਮਚਾ ਕੇ ਨਹੀਂ, ਟਾਈਮ ਇੱਕ ਰੋਟੀ ਪਾਣੀ ਖਾ ਕੇ ਆਓ ਆਪਦਾ, ਕਿਉਂ ਇੱਥੇ ਮਾਹੌਲ ਹੀ ਇਦਾਂ ਦਾ ਬਾਈ।
ਤਾਂ ਲਓ ਜੀ, ਅਸੀਂ ਗਏ ਹੋਏ ਸੀਗੇ ਮਤਲਬ ਇੱਧਰ ਆਸੇ-ਪਾਸੇ ਹੋਰ ਚੀਜ਼ਾਂ ਦੇਖਣ, ਤੇ ਬਾਈਆਂ ਨੇ ਆਪਦਾ ਸਾਰਾ ਕੰਮ ਨਿਬੇੜ ਰੱਖਿਆ ਸੀਗਾ। ਸਾਡੇ ਆਉਂਦਿਆਂ ਨੂੰ ਗੱਡੀ 'ਚ ਲੋਡ ਕਰਤਾ ਸੀਗਾ ਤੇ ਇਹ ਗੱਡੀ ਮਤਲਬ ਤੜਕੇ ਆਪਣੇ ਜਗ੍ਹਾ 'ਤੇ ਪਹੁੰਚ ਜੂਗੀ ਜਿੱਥੇ ਆਪਾਂ ਪਹੁੰਚਾਉਣਾ ਸਮਾਨ। ਤੇ ਹੋਰ ਵੀ ਬਾਈ ਇੱਥੇ ਬਹੁਤ ਜਾਣੇ ਲੈ ਕੇ ਆਉਂਦੇ ਆ ਸਮਾਨ, ਜਿਵੇਂ ਇੰਜਨ ਉਂਜਨ ਹੋ ਗਏ ਟਰੈਕਟਰਾਂ ਦੇ, ਹੁਣ ਮਤਲਬ ਇੱਥੇ ਗੱਡੀਆਂ ਵੀ ਮਿਲ ਜਾਂਦੀਆਂ ਨੇ ਆਪਾਂ ਨੂੰ। ਉੱਧਰੋਂ ਕੰਮ ਨਿਬੇੜ ਕੇ ਬਾਈ ਆਪਾਂ ਇੱਧਰ ਟੂਲ ਵਾਲੀ ਦੁਕਾਨ 'ਤੇ ਆ ਗਏ ਸੀ। ਮਤਲਬ ਇੱਥੇ ਸਾਰੇ ਭਾਂਤ ਦੇ ਟੂਲ ਵੀ ਮਿਲ ਜਾਂਦੇ ਆਪਾਂ ਨੂੰ ਜੇ ਆਪਾਂ ਵਰਕਸ਼ਾਪ ਵਾਸਤੇ ਲੈਣੇ ਆ। ਅਸੀਂ ਬਾਈ ਆਪਦੀ ਵਰਕਸ਼ਾਪ ਵਾਸਤੇ ਟੂਲ ਲੈਣੇ ਸੀ ਤਾਂ ਅਸੀਂ ਆ ਗਏ ਸੀਗੇ।